ਜੀ, ਅੱਜ ਹਲਕਾ ਗਿੱਲ ਤਾਜ ਪੈਲੇਸ ਵਿਖੇ ਸਾ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਰੱਖੀ ਗਈ ਸੀਗੀ ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵਾਸਤੇ। ਤੇ ਜੋ ਪ੍ਰਧਾਨ ਸਾਹਿਬ ਅੱਜ ਗਏ ਨੇ, ਵੈਸੇ ਤਾਂ ਜੱਗ ਜ਼ਾਹਰ ਹੀ ਹੈ ਵੀ ਇਕੱਲੇ ਢਿੱਲੋਂ ਸਾਹਿਬ ਨੂੰ ਛੱਡ ਕੇ ਬਾਕੀ ਜਿੰਨੇ ਵੀ ਕੈਂਡੀਡੇਟ ਨੇ, ਜਾਂ ਤਾਂ ਦੂਜੀਆਂ ਪਾਰਟੀਆਂ ਚੋਂ ਆਏ ਹੋਏ ਨੇ ਜਾਂ ਬਾਹਰੋਂ ਆਏ ਹੋਏ ਨੇ। ਸੋ ਇੱਕ ਬਹੁਤ ਵਧੀਆ ਇਮਾਨਦਾਰ ਕੈਂਡੀਡੇਟ ਇਹਨਾਂ ਨੇ ਸਾਡੀ ਝੋਲੀ ਦੇ ਵਿੱਚ ਪਾਇਆ, ਜਿਹੜੇ ਪਹਿਲਾਂ ਕਾਉਂਸਲਰੀ ਤੋਂ ਸ਼ੁਰੂ ਕਰਕੇ ਐਮ ਐਲ ਏ ਤੋਂ ਰਹਿ ਕੇ ਹੁਣ ਉਹਨਾਂ ਨੂੰ ਐਮ ਪੀ ਦੀ ਟਿਕਟ ਦਿੱਤੀ ਹੈ। ਬਿਲਕੁਲ ਬੇਦਾਗ ਕਰੀਅਰ ਹੈ ਜੀ ਉਹਨਾਂ ਦਾ, ਗੁਰਸਿੱਖ ਆਦਮੀ ਨੇ। ਸੋ ਮੈਂ ਤਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਇਹੋ ਜਿਹੇ ਚਿਹਰੇ ਮੂਹਰੇ ਲੈ ਕੇ ਆਓ ਤਾਂ ਜੋ ਆਪਣੇ ਲੁਧਿਆਣੇ ਦਾ ਭਲਾ ਹੋ ਸਕੇ।
ਸ਼ਹਿਰ ਦੀ ਵੋਟ ਦਾ ਕਹਿੰਦੇ ਵੀ ਹਾਲੇ ਤੱਕ ਬਰਾਬਰ ਬਰਾਬਰੀ ਜਾਂ ਸ਼ਹਿਰ ਦੀ ਵੋਟ 'ਚ ਹਾਲੇ ਲੀਡ ਤੁਸੀਂ ਨਹੀਂ ਕਰ ਰਹੇ, ਪਿੰਡਾਂ 'ਚੋਂ ਲੀਡ ਕਰ ਰਹੇ ਹੋ, ਤਾਂ ਕੀ ਜਿੱਤ ਸਕੋਗੇ?
ਦੇਖੋ ਜੀ, ਸ਼ਹਿਰ ਦੀ ਵੋਟ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਕਿਉਂਕਿ ਸਾਡਾ ਦਿਹਾਤੀ ਹਲਕਾ, ਲੇਕਿਨ ਦਿਹਾਤੀ ਸਾਡੇ ਜਿਹੜਾ ਹੈਗੇ ਤਿੰਨ ਹਲਕੇ ਨੇ, ਜਗਰਾਉਂ, ਦਾਖਾ ਔਰ ਗਿੱਲ, ਇਹਦੇ ਵਿੱਚੋਂ ਅਸੀਂ ਪੂਰੀ ਲੀਡ ਕਰਾ ਕੇ ਢਿੱਲੋਂ ਸਾਹਿਬ ਨੂੰ ਮਤਲਬ ਤੋਰਾਂਗੇ। ਗਾਂਹ ਫਿਰ ਚਲੋ ਜੋ ਸ਼ਹਿਰ ਵਾਲੇ ਹੈਗੇ ਨੇ ਉਹ ਆਪਣਾ ਜਵਾਬ ਜਿਹੜਾ ਹੈਗਾ ਉਹੀ ਦੇ ਸਕਦੇ ਨੇ, ਅਸੀਂ ਤਾਂ ਆਪਣੇ ਬਾਰੇ ਦੱਸ ਸਕਦੇ ਹਾਂ।
ਭਾਰਤੀ ਜਨਤਾ ਪਾਰਟੀ ਤੋਂ ਅੱਡ ਹੋ ਕੇ ਤੁਸੀਂ ਸਮਝਦੇ ਹੋ ਤੁਹਾਨੂੰ ਫਾਇਦਾ ਹੋਏਗਾ ਇਸ ਵੇਲੇ ਇਕੱਲੇ ਚੋਣ ਲੜਨ?
ਦੇਖੋ ਜੀ, ਫਾਇਦੇ ਨੁਕਸਾਨ ਦੀ ਗੱਲ ਨਹੀਂ, ਇਹ ਸਿਧਾਂਤਾਂ ਦੀ ਗੱਲ ਹੈ। ਜੋ ਆਪਣੇ ਸਿਧਾਂਤ ਸੀਗੇ ਉਹਦੇ ਉੱਤੇ ਜੇ ਸਾਨੂੰ ਕਿਸੇ ਚੀਜ਼ ਤੋਂ ਮਜਬੂਰ ਕੀਤਾ ਗਿਆ ਜਾਂ ਕੁਝ ਹੋਰ, ਉਹਦੇ ਕਰਕੇ ਫਿਰ ਸ਼੍ਰੋਮਣੀ ਅਕਾਲੀ ਦਲ ਨੇ ਇਹੀ ਡਿਸੀਜਨ ਲਿਆ ਕਿ ਜਿਹੜਾ ਅਸੀਂ ਜਿੰਨੇ ਵੀ ਇਲੈਕਸ਼ਨ ਹੈਗਾ ਹੁਣ ਇਕੱਲੇ ਆਪਣੇ ਤੌਰ 'ਤੇ ਲੜਾਂਗੇ। ਅਤੇ ਸਾਡੇ ਅਸੀਂ ਜਿਹੜੇ ਨੈਤਿਕਤਾ 'ਤੇ ਜਾਂ ਸਿਧਾਂਤਾਂ ਦੇ ਖਿਲਾਫ ਜਿਹੜਾ ਹੈਗਾ ਅਸੀਂ ਨਹੀਂ ਜਾ ਸਕਦੇ, ਚਾਹੇ ਕੋਈ ਵੀ ਪਾਰਟੀ ਹੋਵੇ। ਇਸ ਕਰਕੇ ਅਕਾਲੀ ਦਲ ਜਿਹੜਾ ਹੈਗਾ ਇਸ ਟਾਈਮ ਇਕੱਲਾ ਚੋਣ ਮੈਦਾਨ ਦੇ ਵਿੱਚ ਉਤਰਿਆ।
ਕਿਸਾਨ ਤੁਹਾਡੇ ਨਾਲ ਹੈ ਕਿ ਵੋਟ ਪਾਓਗੇ ਪੂਰੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਨਾਲ ਨੇ ਜੀ।
ਬਾਕੀ ਪਾਰਟੀਆਂ ਵੀ ਕਹਿੰਦੇ ਸਾਡੇ ਨਾਲ ਆ, ਆਮ ਆਦਮੀ ਕਹਿੰਦੀ ਸਾਡੇ ਨਾਲ ਆ, ਅਸੀਂ ਸਾਥ ਦਿੱਤਾ।
ਦੇਖੋ, ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਣ ਜੀ, ਲੇਕਿਨ ਗੱਲ ਇਹ ਹੈ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਖੇਤਰੀ ਪਾਰਟੀ ਹੈ, ਸ਼ੁਰੂ ਤੋਂ ਕਿਸਾਨੀ ਨਾਲ ਵੀ ਜੁੜੀ ਹੋਈ ਹੈ ਅਤੇ ਜ਼ਿਮੀਂਦਾਰ ਦੇ ਨਾਲ ਜੁੜੀ ਹੋਈ ਹੈ। ਚਾਹੇ ਮੋਟਰਾਂ ਤੋਂ ਲੈ ਕੇ ਚਾਹੇ ਟਰੈਕਟਰ ਤੋਂ ਲੈ ਕੇ, ਚਾਹੇ ਜਿੰਨੇ ਵੀ ਆਹ ਟੈਕਸਾਂ ਤੋਂ ਲੈ ਕੇ ਜਾਂ ਜਿੰਨਾ ਵੀ ਹੈਗਾ ਕਿਸਾਨਾਂ ਨੂੰ ਜੋ ਵੀ ਸਹੂਲਤ ਦਿੱਤੀ ਹੈ, ਉਹ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਹੀ ਹੋਈ ਹੈ ਜੀ। ਅਸੀਂ ਵੀ ਜਿਹੜਾ ਪਿਛਲਾ ਸਾਡਾ ਕਾਰਜਕਾਲ ਸੀਗਾ, ਇਕੱਲੇ ਹਲਕੇ ਗਿੱਲ ਦੇ ਅੰਦਰ ਸਾਢੇ ਚਾਰ ਸੌ ਮੋਟਰ ਅਸੀਂ ਵੰਡੀ ਹੈ ਜੀ। ਨਾ ਉਹ ਤੋਂ ਪਹਿਲਾਂ ਕਦੀ ਆਈ ਹੈ, ਨਾ ਉਹ ਤੋਂ ਬਾਅਦ 'ਚ ਕਦੀ ਆਈ ਹੈ।
ਇਹ ਕਲਾਸਿਕ ਰੋਹਿਤ ਸਿੰਘ ਬਿੱਟੂ ਨੂੰ ਦੋ ਕਰੋੜ ਰੁਪਇਆ ਦੇ ਕੇ ਨਗਰ ਨਿਗਮ ਦੀ ਐਨਓਸੀ ਲੈਣੀ ਪਈ ਹੈ। ਉਹ ਕਹਿੰਦਾ ਜਦੋਂ ਮੈਂ ਐਮਪੀ ਬਣਿਆ ਸੀ, ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਇਹ ਆਫਿਸ ਦਿੱਤਾ ਸੀ ਸਰਕਾਰੀ ਦਫ਼ਤਰ। ਕੀ ਉਹ ਉਸ ਟਾਈਮ ਇਹ ਟਰਮਸ ਐਂਡ ਕੰਡੀਸ਼ਨ ਤੈਅ ਨਹੀਂ ਹੋਈਆਂ ਸੀ ਕਿਹਨੇ ਦੇਣਾ ਤੇ ਬਿਜਲੀ ਰੇਟ ਕਿਹਨੇ ਦੇਣਾ?
ਨਹੀਂ ਨਹੀਂ ਜੀ, ਨਹੀਂ ਨਹੀਂ, ਇੱਦਾਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਨਾ ਸ਼੍ਰੋਮਣੀ ਅਕਾਲੀ ਦਲ ਨੇ ਇੱਦਾਂ ਕਿਸੇ ਨੂੰ ਦਿੱਤਾ ਹੈ, ਨਾ ਕਾਂਗਰਸ ਪਾਰਟੀ ਨਾਲ ਸਾਡੀ ਕੋਈ ਸੰਧੀ ਹੈਗੀ ਹੈ। ਉਹ ਤਾਂ ਹੁਣ ਬੋਲਣ ਨੂੰ ਜੋ ਮਰਜ਼ੀ ਕਹੀ ਜਾਣ। ਦੇਖੋ, ਜਿਨ੍ਹਾਂ ਦੇ ਸਾਰੇ ਪਰਿਵਾਰ ਨੂੰ ਇੱਕ, ਚਲੋ ਆਪਣੀ ਆਪਣੀ ਸੋਚ ਹੈਗੀ ਹੈ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਲੇਕਿਨ ਜਿਵੇਂ ਹੁਣ ਕਾਂਗਰਸ ਪਾਰਟੀ ਨੇ ਤੁਸੀਂ ਦੇਖੋ, ਇਹਨਾਂ ਦੇ ਦਾਦਾ ਜੀ ਸੀ ਐਮ ਰਹੇ, ਠੀਕ ਹੈ, ਇਹਨਾਂ ਦੇ ਭੂਆ ਜੀ ਮੰਤਰੀ ਰਹੇ, ਉਦੋਂ ਬਾਅਦ ਸਾ ਤੇਜ ਪ੍ਰਕਾਸ਼ ਜੀ ਉਹ ਮੰਤਰੀ ਰਹੇ, ਇਹਨਾਂ ਦੇ ਬ੍ਰਦਰ ਨੂੰ ਡੀਐਸਪੀ ਬਣਾਤਾ, ਗੁਰਕੀਰਤ ਕੋਟਲੀ ਜੀ ਉਹ ਐਮਐਲਏ ਰਹੇ, ਇਹ ਤਿੰਨ ਵਾਰ ਇਹ ਐਮਪੀ ਬਣਾਤੇ ਕਾਂਗਰਸ ਸਰਕਾਰ ਨੇ। ਇਦੋਂ ਜ਼ਿਆਦਾ ਹੁਣ ਪਾਰਟੀ ਹੋਰ ਕੀ ਦੇ ਸਕਦੀ ਜੀ ਇੱਕ ਪਰਿਵਾਰ ਨੂੰ? ਤੇ ਜੇ ਉਹਨਾਂ ਨਾਲ ਇਹ ਧੋਖਾ ਕਰ ਸਕਦੇ ਆ, ਤੇ ਫਿਰ ਮੇਰੇ ਹਿਸਾਬ ਨਾਲ ਆਮ ਪਬਲਿਕ ਨਾਲ ਇਹ ਰਲ ਨਹੀਂ ਸਕਦੇ।